Star T V news.
सब करते हुए कभी मुक्त नहीं होने वाले। माफी देना, ये सब जानते हैं। ये हमारे सरकार ही बंद करवा सकती है। जब तक ठेके नहीं बंद होंगे, नशा नहीं बंद होगा, सट्टा बंद नहीं होगा, तब तक तब तक हमारा पंजाब बच नहीं सकता। पंजाब को बसाना चाहते हो, बचाना चाहते हो, तो नशे से मुक्त होना, तभी ही मुक्त होंगे, तथापि ही हमारे जीवन खुशियां भरा बन सकता है। इसलिए प्यारी साध संगतियों, परमेश्वर कृपा करे, सब हमारा देश, हमारा पंजाब हंसता और बसता रहे, सबको सतबुद्धि मिले जो कि नेकी का कर्म कर सके, हर एक दूसरे को बचा सके। यही हमारे जीवन का उद्धार है। एक छोटी सी गल है प्यारी साध संगतियों।
सनातन धर्म के प्रचारक, सनातन धर्म के ग्रंथ इत्यादि बता सकते हैं। इसलिए मैं तो इतना कहती हूँ कि भगवान हम सबसे श्रेष्ठ है। आपको जन्म देने वाले भगवान हैं, सो भगवान को, उनकी सत्ता को मानना चाहिए। भगवान के ऊपर भगवान को जान के तो हम उसके कृत्य को समझ सकते हैं, क्योंकि हम सबकी बुद्धि मानव की बुद्धि से श्रेष्ठ है। भगवान ने हमें जहाँ भेजा है, अगर हम उसी में संतुष्ट रहें और जिस सुख को बाहर खोज रहे हैं नशों में, विकारों में, वो सुख कहीं अन्यत्र है। सनातन आए, वेदों को, ग्रंथों को पढ़े, उनके मर्म को समझ के हम इन नशों से और धर्म परिवर्तन से मुक्त होके अपने सच्चिदानंद स्वरूप को अनुभव करके हम मुक्त हो सकते हैं।
ਸਾਡਾ ਯੂਥ ਆ, ਉਹ ਸਨਾਤਨ ਦੇ ਨਾਂ ਤੇ ਸਨਾਤਨ ਹੋਣ ਕਰਕੇ ਘੱਟੋ ਘੱਟ ਚਾਰ ਨਿਆਣੇ ਕਰੋ। ਜੇ ਅਸੀਂ ਇਹ ਗੱਲ ਨਹੀਂ ਕਰਾਂਗੇ ਤੇ ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਦੁਖਦਾਈ ਆ, ਕਿਉਂਕਿ ਕਿ ਜੇ ਅਸੀਂ ਦੋ ਨਿਆਣੇ ਕਰਦੇ ਆ ਤੇ ਸਾਡੀ ਕੈਲਕੂਲੇਸ਼ਨ ਬਹੁਤ ਜ਼ਿਆਦਾ ਘਟ ਜਾਂਦੀ ਆ। ਤੇ ਮੈਂ ਆਪਣੇ ਸਾਰੇ ਸੰਤਾਂ ਦੇ ਮਾਧਿਅਮ ਤੋਂ ਸਨਾਤਨਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਸਨਾਤਨ ਬਚਾਉਣਾ ਹੈ ਅਸੀਂ, ਤੇ ਸਾਡੇ ਜਿਹੜੇ ਯੰਗਸਟਰ ਆ ਉਹਨਾਂ ਨੂੰ ਘੱਟੋ ਘੱਟ ਚਾਰ ਨਿਆਣੇ ਜ਼ਰੂਰ ਕਰਨੇ ਚਾਹੀਦੇ ਆ। ਬਾਕੀ ਸਭ ਕੁਝ ਸੰਤਾਂ ਦੀ ਮੈਂ ਕਿਰਪਾ ਆਸ਼ੀਰਵਾਦ ਲੈਣਾ ਹੈ। ਗੁਰੂ ਜੀ, ਇਹਨਾਂ ਦਾ ਨਾਮ।
ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਪਰਮ ਸਤਿਕਾਰਯੋਗ ਸੰਤ ਸਮਾਜ ਦੇ ਮਹਾਪੁਰਸ਼ ਵਿਕਰਮਦਾਸ ਜੀ ਦੀ ਅਗਵਾਈ ਹੇਠ ਜੋ ਸੰਤ ਸਮਾਜ ਸਮਾਗਮ ਹੋ ਰਿਹਾ ਹੈ ਅਤੇ ਬੇਅੰਤ ਸੰਗਤਾਂ ਹਾਜ਼ਰੀਆਂ ਭਰ ਰਹੀਆਂ ਹਨ, ਸਭ ਨੂੰ ਗੱਜ ਕੇ ਫਤਿਹ ਬੁਲਾਉਣ ਦੀ ਬੇਨਤੀ ਕਰਦਾ ਹਾਂ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਇੱਕ ਖਾਸ ਮੁੱਦਾ ਉੱਠਿਆ ਹੈ ਕਿ ਧਰਮ ਪਰਿਵਰਤਨ ਕਿਉਂ ਹੋ ਰਿਹਾ ਹੈ ਤੇ ਨਸ਼ੇ ਕਿਉਂ ਵੱਧ ਰਹੇ ਹਨ। ਸੰਤਾਂ ਨੇ ਵੱਖ-ਵੱਖ ਵਿਚਾਰ ਦਿੱਤੇ ਹਨ ਜੋ ਬੜੇ ਹੀ ਕੀਮਤੀ ਹਨ। ਆਰਤੀ ਦੇਵਾ ਜੀ ਸਾਹਿਬ ਨੇ ਬੜਾ ਵਧੀਆ ਵਿਚਾਰ ਦਿੱਤਾ ਹੈ ਕਿ ਕੋਵਿਡ ਦੇ ਸਭ ਕੁਝ ਬੰਦ ਹੋ ਗਿਆ ਪਰ ਠੇਕੇ ਖੁੱਲੇ ਰਹੇ। ਇਹ ਕਿਹਦੀ ਗਲਤੀ ਹੈ? ਇਹ ਸਰਕਾਰਾਂ ਦੀ ਗਲਤੀ ਹੈ। ਜੇ ਅਸੀਂ ਠੇਕੇ ਨਹੀਂ ਬੰਦ ਕਰਾ ਸਕੇ, ਸੰਗਤ ਘਟਾਉਣੀ ਹੈ। ਨਸ਼ੇ ਵੱਧਦੇ ਜਾ ਰਹੇ ਨੇ, ਨੌਜਵਾਨ ਨਸ਼ੇ ਨੂੰ ਗਰਕ ਹੁੰਦਾ ਜਾ ਰਿਹਾ ਹੈ। ਆਮਦਨ ਦੇ ਹੋਰ ਬੜੇ ਜ਼ਰੀਏ ਨੇ। ਸੋ ਆਰਤੀ ਦੇਵੀ ਦੇ ਸੁਝਾਅ ਨਾਲ ਮੈਂ ਸਹਿਮਤ ਹਾਂ ਕਿ ਸ਼ਰਾਬ ਦੇ ਠੇਕੇ ਬੰਦ ਹੋਣੇ ਚਾਹੀਦੇ ਹਰ ਥਾਂ। ਦੂਸਰੀ ਗੱਲ ਧਰਮ ਪਰਿਵਰਤਨ ਦੀ, ਇਹ ਵੀ ਸਾਡੀ ਗਲਤੀ ਹੈ। ਅਸੀਂ ਉਹਨਾਂ ਲੋਕਾਂ ਨੂੰ ਪਿਆਰ ਹੀ ਨਹੀਂ ਕੀਤਾ, ਅਸੀਂ ਉਹਨਾਂ ਲੋਕਾਂ ਨੂੰ ਬੜਾ ਨੀਵਾਂ ਸਮਝਿਆ ਜਿਹੜੇ ਜਾ ਰਹੇ ਨੇ, ਖਾਸ ਕਰਕੇ ਉਸ ਵਰਗ ਦੇ ਲੋਕ ਜਾ ਰਹੇ ਨੇ ਜਿਨ੍ਹਾਂ ਨੂੰ ਅਸੀਂ ਪਿਆਰ ਹੀ ਨਹੀਂ ਕੀਤਾ। ਅਸੀਂ ਨਫ਼ਰਤ ਕੀਤੀ ਜਾਂਦੀ, ਨੀਵੇਂ ਸਮਝਿਆ ਤੇ ਉਹਨਾਂ ਦੀ ਆਰਥਿਕ ਹਾਲਤ ਨੂੰ ਅਸੀਂ ਸੁਧਾਰ ਨਹੀਂ ਸਕੇ, ਕੋਈ ਸਾਥ ਨਹੀਂ ਦਿੱਤਾ, ਪਿੰਡਾਂ ਵਾਲਿਆਂ ਨੇ ਸਾਥ ਦਿੱਤਾ, ਗੁਰੂ ਘਰਾਂ ਨੇ ਸਾਥ ਨਹੀਂ ਦਿੱਤਾ। ਹਾਰ ਕੇ ਉਹਨਾਂ ਨੇ ਕਿਹਾ ਸਾਨੂੰ ਰੋਟੀ ਚਾਹੀਦੀ ਹੈ, ਅਸੀਂ ਧਰਮ ਨੂੰ ਕੀ ਕਰਨਾ ਹੈ। ਉਹ ਉਧਰ ਚਲੇ ਗਏ, ਲਾਲਚ ਵਸ ਹੋ ਕੇ ਚਲੇ ਗਏ। ਅੱਜ ਅਸੀਂ ਜੇ ਉਹਨਾਂ ਦਾ ਪ੍ਰਬੰਧ ਕਰ ਦਈਏ, ਉਹਨਾਂ ਨੂੰ ਪਿਆਰ ਕਰੀਏ, ਉਹਨਾਂ ਦੀ ਪਰਿਵਾਰਾਂ ਨੂੰ ਸੰਭਾਲੀਏ ਤੇ ਸ਼ਾਇਦ ਇਹ ਉਹ ਮੁੜ ਆਉਣਗੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦਾ ਘਰ ਪਿਆਰ ਦਾ ਘਰ ਹੈ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੇ ਇਹ ਮੁਖਵਾਕ ਨੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਪ੍ਰੇਮ ਦਾ ਸੌਦਾ ਹੈ। ਹੁਣੇ ਮਹਾਂਪੁਰਸ਼ਾਂ ਨੇ, ਬਾਬਾ ਵਿਕਰਮ ਦਾਸ ਜੀ ਨੇ ਪ੍ਰੇਮ ਦੀਆਂ ਕਹਾਣੀਆਂ ਦੱਸੀਆਂ ਨੇ। ਅਸੀਂ ਇਨਸਾਨ ਨੂੰ ਪਿਆਰ ਕਰੀਏ, ਉਹਨੂੰ ਰੱਬ ਉਹਦੇ ਚ ਵੇਖੀਏ ਤੇ ਸ਼ਾਇਦ ਇਹ
ਜੋ ਇਸ ਖਾਤਾ ਪਿਆਰੀ ਸਾਧ ਸੰਗਤ ਜੀਓ, ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। ਸ਼੍ਰੀਮਾਨ ਸ਼੍ਰੀ ਸੰਤ ਬਾਬਾ ਵਿਕਰਮ ਦਾਸ ਜੀ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਅੱਜ ਦਾ ਜਿਹੜਾ ਸੰਤ ਸਮਾਗਮ, ਜਿਸ ਵਿੱਚ ਪੰਜਾਬ ਭਰ ਤੋਂ ਨਹੀਂ, ਪੂਰੇ ਦੇਸ਼ ਭਰ ਦੇ ਵਿੱਚੋਂ ਬਹੁਤ ਹੀ ਸਤਿਕਾਰਯੋਗ ਸੰਤ ਜਿਹੜੇ ਉਹ ਨਸ਼ੇ ਦਾ ਚੱਲ ਰਿਹਾ ਹੈ। ਉਹ ਨਸ਼ਾ ਕਿਉਂ ਹੋ ਰਿਹਾ ਹੈ ਔਰ ਕੌਣ ਕਰਵਾ ਰਿਹਾ ਹੈ, ਆਪਾਂ ਸਾਰੇ ਹੀ ਜਾਣਦੇ ਹਾਂ। ਉਹਨੇ ਗੱਲ ਮਹਾਂਪੁਰਸ਼ ਕਹਿ ਰਹੇ ਸੀ ਕਿ ਨਸ਼ਾ ਤਦ ਤੱਕ ਨਹੀਂ ਖਤਮ ਹੋ ਸਕਦਾ ਜਿੰਨਾ ਤੱਕ ਸਰਕਾਰਾਂ ਉੱਤੇ ਰੋਕ ਨਹੀਂ ਲਗਾ ਸਕਦੀ। ਸਰਕਾਰਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਹੈ। ਉਹ ਧਰਮ ਪਰਿਵਰਤਨ ਕਿਉਂ ਹੋ ਰਿਹਾ ਹੈ, ਉਹਦਾ ਕਾਰਨ ਵੀ ਇੱਥੇ ਦੱਸਿਆ ਗਿਆ ਹੈ। ਸਮਰੱਥਾ ਦੀ ਜਿਹੜੀ ਗੱਲ ਕਰਦੇ ਹਾਂ ਕਿ ਅਸੀਂ ਉਹਨਾਂ ਲੋਕਾਂ ਦੇ ਨਾਲ ਪਿਆਰ ਕੀਤਾ ਹੈ ਜਿਹੜੇ ਲੋਕ ਦੁਖੀ, ਜਿਨ੍ਹਾਂ ਨੂੰ ਰੋਟੀ ਦੀ ਜ਼ਰੂਰਤ ਹੈ। ਸਾਡੇ ਦੇਸ਼ ਦਾ
ਦੇਖੋ ਸੰਗਤ ਜੀ, ਨਸ਼ੇ ਦਾ ਜਿਵੇਂ ਦੱਸਿਆ ਨਾ ਬਾਬਾ ਜੀ ਨੇ ਠੇਕੇ ਦਾ ਹਾਲ, ਕਹਿੰਦੇ ਅੱਛੀ ਪੀਲੀ, ਖਰਾਬ ਪੀਲੀ, ਜੈਸੀ ਵੀ ਮਿਲੀ ਜਨਾਬ ਪੀ ਲੀ, पीने की कुछ आदत ऐसी हो गई, ਪਾਣੀ ਨਾ ਵੀ ਮਿਲਾ ਚਲੋ ਸ਼ਰਾਬ ਪੀ ਲਈ। ਪੰਜਾਬ ਦਾ ਇਹ ਹਾਲ ਹੋਇਆ ਪਿਆ ਹੈ। ਤੇ ਉਹਦਾ ਨਤੀਜਾ ਕੀ ਹੈ? ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਖਤਮ ਹੁੰਦੀ ਜਾ ਰਹੀ ਹੈ। ਤੇ ਨੌਜਵਾਨ ਪੀੜ੍ਹੀ ਨੂੰ ਇਹੀ ਇੱਕ ਬੇਨਤੀ ਹੈ, ਜੇ ਨਸ਼ਾ ਕਰਨਾ ਹੀ ਹੈ ਤੇ ਉਹ ਵਾਲਾ ਕਰਨਾ ਹੈ ਜਿਹੜਾ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨਾ, ਨਾਮ ਅਖਬਾਰੀ ਨਾਨਕਾ ਚੜੀ ਰਹੇ ਦਿਨ ਰਾਤ। ਅਰੇ ਐਸੀ ਪੀਣੇ ਕਾ ਕਿਆ ਫਾਇਦਾ?
ਜਿਹੜੀਆਂ ਨੇ ਕਿਰਾਏ ਤੇ ਆ ਕੇ ਮੇਰੇ ਵਰਗਾ ਬੰਦਾ ਇੱਥੇ ਦੋ ਢਾਈ ਲੱਖ ਰੁਪਏ ਮਹੀਨੇ ਦਾ ਕਮਾਉਂਦਾ।
ਸੰਤ ਸੰਮੇਲਨ ਕਰਾਇਆ ਗਿਆ। ਇਹ ਸੰਗਤਾਂ ਨੂੰ ਜਿਹੜਾ ਤੁਸੀਂ ਉਪਦੇਸ਼ ਦਿੱਤਾ ਵਾ, ਇਹ ਕੀ ਕੀ ਬਖਸ਼ ਇਹ ਅੱਜ ਬਖਸ਼ਿਸ਼ ਕੀਤੀ, ਕਿਹੜੀ ਕਿਹੜੀ ਦਾਤਾ ਬਖਸ਼ਿਸ਼ ਕੀਤੀਆਂ ਜੀ?
ਇਹ ਸਭ ਸੰਤਾਂ ਮਹਾਂਪੁਰਸ਼ਾਂ ਦੀ, ਗੁਰੂਆਂ ਦੀ ਔਰ ਸਤ ਸੰਗਤ ਦੀ ਕਿਰਪਾ ਔਰ ਸ਼ਿਵ ਮਹਾਦੇਵ ਦੀ ਕਿਰਪਾ। ਇਹ ਵੀਹਵਾਂ ਸਾਲਾਨਾ ਸ਼ਿਵ ਭੰਡਾਰਾ ਸਰਬੱਤ ਦੇ ਭਲੇ ਵਾਸਤੇ, ਸਮਾਜ ਕਲਿਆਣ ਵਾਸਤੇ ਔਰ ਜਿਹੜਾ ਸਾਡਾ ਪੰਜਾਬ ਹੈ ਨਸ਼ਿਆਂ ਤੋਂ ਰਹਿਤ ਹੋਵੇ, ਔਰ ਪ੍ਰਮਾਤਮਾ ਦੀ, ਮਹਾਦੇਵ ਦੀ ਸਭ ਤੇ ਕਿਰਪਾ ਬਣੀ ਰਵੇ, ਸਾਰੇ ਨਸ਼ਿਆਂ ਤੋਂ ਦੂਰ ਹੋਣ ਤੇ ਮਾਲਿਕ ਦੇ ਚਰਨਾਂ ਦੇ ਨਾਲ ਜੁੜਨ। ਇਹੀ ਸਾਡਾ ਸੰਮੇਲਨ ਦਾ ਔਰ ਸ਼ਿਵ ਭੰਡਾਰੇ ਦਾ ਮਕਸਦ।
ਇਹ ਸ਼ਿਵ ਭਗਵਾਨ ਦਾ ਭੰਡਾਰਾ ਜਿਹੜਾ ਸਾਲਾਨਾ ਮਨਾਇਆ ਜਾ ਰਿਹਾ ਸਮਾਗਮ ਅੱਜ।
ਜੀ ਬਿਲਕੁਲ ਹੈ, ਸਾਡਾ ਵੀਹਵਾਂ ਭੰਡਾਰਾ ਸੀਗਾ। ਅਸੀਂ ਹਰ ਜਾ ਮਨਾਉਂਦੇ ਹਾਂ ਸਾਵਨ ਵਿੱਚ।
ਇੱਕ ਧਰਮ ਪਰਿਵਰਤਨ ਨੂੰ ਲੈ ਕੇ ਜਿਹੜੀ ਅੱਜ ਅਹ, ਸਾਰਿਆਂ ਦੇ ਵਿਚਾਰ ਵਿੱਚ ਕੀਤਾ ਜੀ, ਉਸ ਬਾਰੇ ਥੋੜਾ ਦੱਸੋ।
ਦੇਖੋ, ਜਿੱਥੇ ਅਕਾਲ ਪੁਰਖ ਨੇ ਕਿਸੇ ਨੂੰ ਪੈਦਾ ਕੀਤਾ, ਜੇ ਮਹਾਰਾਜ ਨੇ ਉਹਨੂੰ ਸਿੱਖ ਬਣਾਇਆ ਤਾਂ ਉਹ ਸਿੱਖ ਰਵੇ, ਜਿਹੜਾ ਹਿੰਦੂ ਬਣਾਇਆ ਤਾਂ ਉਹ ਹਿੰਦੂ ਰਵੇ। ਸਾਰੇ ਧਰਮ ਇੱਕੋ ਨੇ, ਪਰ ਅਕਾਲ ਪੁਰਖ ਨੇ ਜਿੱਥੇ ਰੱਖਿਆ, ਉਸ ਵਾਹਿਗੁਰੂ ਨੇ ਜਿੱਥੇ ਰੱਖਿਆ, ਆਪਣੇ ਆਪਣੇ ਧਰਮ ਨੂੰ ਮੰਨੋ, ਸਭ ਦਾ ਆਦਰ ਸਤਿਕਾਰ।
ਵੀਹਵਾਂ ਸੰਤ ਸੰਮੇਲਨ ਕਰਾਇਆ ਜੀ ਰੂਪ ਮਹਿਲ ਅੰਮ੍ਰਿਤਸਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਸਾਹਮਣੇ, ਸੰਤ ਬਾਬਾ ਵਿਕਰਮ ਬਚਨ ਜੀ ਅੰਮ੍ਰਿਤਸਰ ਵਾਲਿਆਂ ਦੇ ਰੂਪ ਰੇਖਾ ਹੇਠ ਥੱਲੇ। ਜੋ ਧਰਮ ਪਰਿਵਰਤਨ ਹੋ ਰਿਹਾ, ਜੋ ਸਮਾਜ ਸਾਡਾ ਬਦਲ ਰਿਹਾ, ਸਾਡੀ ਯੁਵਾ ਪੀੜ੍ਹੀ ਜਿਹੜੀ ਹੈ ਉਹ ਨਸ਼ੇ 'ਚ ਜਾ ਰਹੀ ਹੈ, ਉਹਦੇ 'ਚ ਸੰਤਾਂ ਦੇ ਜਿਹੜੇ ਬਚਨ ਹੁੰਦੇ ਆ ਉਹ ਸਮਾਜ ਲਈ ਜਿਹੜੇ ਆ ਨਾ ਉਹ ਰੱਬ ਦਾ ਰੂਪ ਹੁੰਦਾ ਹੈ। ਇਸ ਲਈ ਅਸੀਂ ਸੰਤ ਸਮਾਜ ਨੂੰ ਇਕੱਠਾ ਕਰਕੇ ਪੰਜਾਬ ਵਿੱਚ ਜਿਹੜਾ ਧਰਮ ਪਰਿਵਰਤਨ ਹੋ ਰਿਹਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ, ਇੱਕ ਉਪਰਾਲਾ ਕਰ ਰਹੇ ਹਾਂ। ਤੇ ਆਸ ਕਰਦੇ ਹਾਂ ਕਿ ਬਈ ਜਿੰਨੇ ਵੀ ਸੰਤ ਇੱਥੇ ਆਏ ਨੇ ਉਹਨਾਂ ਦੀ ਆਪਣੀ ਆਪਣੀ ਸੰਗਤ ਆ, ਤੇ ਜਿਸ ਤਰ੍ਹਾਂ ਹੀ ਮਲਟੀਪਲਾਈ ਹੁੰਦਾ ਜਾਏਗਾ ਤੇ ਇੱਕ ਨਾ ਇੱਕ ਕੜੀ ਨਾ ਕੜੀ ਜੋੜ ਕੇ ਅਸੀਂ ਜਿਹੜਾ ਧਰਮ ਪਰਿਵਰਤਨਾਂ ਨੂੰ ਰੋਕ ਸਕਦੇ ਹਾਂ। ਪਰ ਇਹਦੇ 'ਚ ਸਭ ਤੋਂ ਵੱਡਾ ਰੋਲ ਜਿਹੜਾ ਨਾ ਸਮਾਜ ਦਾ ਆਉਂਦਾ। ਸਮਾਜ ਨੂੰ ਵੀ ਸੋਚਣਾ ਪਏਗਾ ਕਿ ਭਈ ਅਸੀਂ ਆਪਣੇ ਗੁਰੂ ਪੀਰਾਂ ਨੂੰ ਛੱਡ ਕੇ, ਆਪਣੇ ਧਰਮ ਨੂੰ ਛੱਡ ਕੇ ਕਨਵਰਟ ਹੋ ਰਹੇ ਹਾਂ। ਪਰ ਇਤਿਹਾਸ ਗਵਾਹ ਆ ਕਿ ਮੁਸਲਮਾਨ ਨੇ ਜਦੋਂ ਧਰਮ ਪਰਿਵਰਤਨ ਕਰਾਇਆ ਉਹਨੇ ਅਤਿਆਚਾਰ ਕੀਤਾ, ਤੇ ਈਸਾਈਅਤ ਨੇ ਜਦੋਂ ਵੀ ਧਰਮ ਪਰਿਵਰਤਨ ਕਰਾਇਆ ਉਹਨੇ ਲਾਲਚ ਦਿੱਤਾ। ਤੇ ਇਹਦੇ 'ਚ ਮੈਂ ਆਪਣੀਆਂ ਵੀ ਕਮਜ਼ੋਰੀਆਂ ਸਮਝਦਾ, ਸਾਡੇ ਹਿੰਦੂ ਧਰਮ 'ਚ ਵੀ ਕਮਜ਼ੋਰੀਆਂ ਨੇ ਕਿ ਮੰਨ ਲਓ ਸਾਡਾ ਕੋਈ ਭੈਣ ਭਰਾ ਰਿਸ਼ਤੇਦਾਰ ਕੋਈ ਕਮਜ਼ੋਰ ਆ ਪੈਸੇ ਪੱਖੋਂ, ਜਾਂ ਉਹਨੂੰ ਕਿਸੇ ਦਵਾਈ ਦੀ ਜ਼ਰੂਰਤ ਆ, ਉਹਨੂੰ ਮੈਡੀਕਲ ਦੀ ਜ਼ਰੂਰਤ ਆ, ਸਰਕਾਰਾਂ ਤੇ ਕੁਝ ਕਰਦੀਆਂ ਨਹੀਂ, ਪਰ ਅਸੀਂ ਆਪਣੇ ਆਪ ਨੂੰ ਸਨਾਤਨੀ ਕਹਿੰਦੇ ਹਾਂ, ਆਪਣੇ ਆਪ ਨੂੰ ਹਿੰਦੂ ਕਹਿੰਦੇ ਹਾਂ, ਪਰ ਅਸੀਂ ਵੀ ਉਹਨਾਂ ਦੀ ਮਦਦ ਨਹੀਂ ਕਰ ਪਾਉਂਦੇ ਕਿ ਉਹ ਕੋਈ ਗੱਲ ਨਹੀਂ। ਜਿਹੜੀ ਕੋਈ ਗੱਲ ਨਹੀਂ ਹੈ ਉਹ ਸਾਡੇ ਤੋਂ ਇੰਨਾ ਕਿ ਸਾਡੇ ਭੈਣ ਭਰਾਵਾਂ ਨੂੰ ਦੂਰ ਲੈ ਗਈ ਆ ਕਿ ਇਹਦਾ ਹਰਜਾਨਾ ਆ ਕਿ ਬਈ ਪੰਜਾਬ ਵਿੱਚ ਛਿਆਹਠ ਹਜ਼ਾਰ ਪਾਦਰੀ ਕੰਮ ਕਰ ਰਿਹਾ, ਜਿਨ੍ਹਾਂ ਦਾ ਟੀਚਾ ਹੈ ਕਿ ਸਾਲ ਵਿੱਚ ਦਸ ਲੋਕਾਂ ਦਾ ਧਰਮ ਪਰਿਵਰਤਨ ਕਰਾਉਣਾ। ਤੇ ਜੇ ਅਸੀਂ ਰੁਕੇ ਨਹੀਂ ਨਾ ਤੇ ਪੰਜਾਬ ਆਉਣ ਵਾਲੇ ਸਮੇਂ 'ਚ ਨਾ ਜ਼ਿਆਦਾ ਦੇਰ ਰੁਕ ਨਹੀਂ ਸਕਦਾ, ਸਾਡੀ ਪੰਜਾਬੀਅਤ ਜਿਹੜੀ ਆ ਨਾ ਉਹ ਖਤਮ ਹੋ ਜਾਣੀ ਹੈ।
ਦਸ ਕੇ ਦਸ ਲੱਖ ਜਿਹੜਾ।
ਦਸ ਇੱਕ ਇੱਕ ਜਿਹੜਾ ਪਾਦਰੀ ਆ, ਉਹਦਾ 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 ਟਾਰਗੇਟ ਹੈ ਕਿ ਇੱਕ ਸਾਲ ਵਿੱਚ ਦਸ ਬੰਦਿਆਂ ਦਾ ਧਰਮ ਪਰਿਵਰਤਨ ਕਰਾਉਣਾ, ਤੇ ਛਿਆਹਠ ਹਜ਼ਾਰ ਮਲਟੀਪਲਾਈ ਬਾਈ ਦਸ ਕਰ ਲਓ ਤੁਸੀਂ, ਤੇ ਸੋਚੋ ਸਾਲ ਵਿੱਚ ਕਿੰਨੇ ਸਾਡੇ ਪੰਜਾਬੀ ਭੈਣ ਭਰਾ ਸਾਡੇ ਤੋਂ ਵਿਛੜ ਜਾਣੇ ਆ। ਤੇ ਜੇ ਅਸੀਂ ਹੁਣ ਵੀ ਨਾ ਸੋਚਿਆ ਨਾ, ਤੇ ਫਿਰ ਉਹ ਸਮਾਂ ਦੂਰ ਨਹੀਂ ਆ ਕਿ ਜਦੋਂ ਪੰਜਾਬ ਨੇ ਖਤਮ ਹੋ ਜਾਣਾ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਸੰਤਾਂ ਦੇ ਮਾਧਿਅਮ ਰਾਹੀਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜੇ ਭੈਣ ਭਰਾ ਜਿਹੜੇ ਈਸਾਈਅਤ ਵੱਲ ਜਾ ਰਹੇ ਆ, ਉਹਨਾਂ ਨੂੰ ਆਪਣੇ ਵੱਲ ਧਿਆਨ ਦੇਣਾ ਚਾਹੀਦਾ, ਤੇ ਜਿਹੜੇ ਸਾਡੇ ਵਰਗੇ ਰਿਸ਼ਤੇਦਾਰ ਨੇ ਕਿਸੇ ਭੈਣ ਪੈਸੇ ਪੱਖੋਂ ਕਮਜ਼ੋਰ ਰਿਸ਼ਤੇਦਾਰ ਦੇ, ਤੇ ਉਹਦੀ ਮਦਦ ਕਰਨੀ ਚਾਹੀਦੀ ਹੈ। ਸਾਡੇ ਮੁਹੱਲੇ 'ਚ ਕੋਈ ਕੋਈ ਚੰਦਾ ਮੰਗਣ ਆਂਦਾ ਦਸ ਰੁਪਏ, ਪੰਦਰਾਂ ਰੁਪਏ, ਮਿਨੀਮਮ ਅਸੀਂ ਦਸ ਰੁਪਏ ਤਾਂ ਦਿੰਦੇ ਹੀ ਆ। ਬਾਈਟ ਤੁਹਾਡੀ ਵੱਡੀ ਹੋ ਜਾਣੀ ਆ, ਪਰ ਗੱਲ ਮੇਰੇ ਪੰਜਾਬ ਦੀ ਆ, ਪੰਜਾਬੀਅਤ ਦੀ ਆ। ਮੈਂ ਇਸ ਲਈ ਤੁਹਾਨੂੰ ਕਹੂੰਗਾ ਮੇਰੀ ਗੱਲ ਪੂਰੀ ਰੱਖੋ। ਅਸੀਂ ਕਦੀ ਉਹਨਾਂ ਨੂੰ ਪੁੱਛਿਆ ਨਹੀਂ ਕਿ ਬਈ ਉਹ ਆ ਕਿੱਥੋਂ ਰਹੇ ਨੇ। ਤੇ ਜੇ ਸਾਡੀ ਗਲੀ 'ਚ ਦਸ ਮਕਾਨ ਹੈ ਨਾ, ਅੱਠ ਬੰਦੇ ਜ਼ਰੂਰ ਪੈਸੇ ਦੇ ਰਹੇ ਆ। ਤੇ ਜੇ ਇਹੀਓ ਅਸੀਂ ਅੱਠ ਬੰਦੇ ਇਕੱਠੇ ਹੋ ਜਾਈਏ, ਆਪਣੀ ਇੱਕ ਛੋਟੀ ਜਿਹੀ ਸੁਸਾਇਟੀ ਬਣਾ ਲਈਏ, ਤੇ ਜਿਹੜਾ ਸਾਡੇ ਮੁਹੱਲੇ 'ਚ ਗਰੀਬ ਬੱਚਾ ਆ, ਗਰੀਬ ਕੋਈ ਭੈਣ ਭਰਾ ਆ ਸਾਡਾ, ਅਸੀਂ ਉਹਦੀ ਮਦਦ ਕਰੀਏ। ਬਸ ਇੰਨਾ ਹੀ ਕਵਾਂਗਾ ਮੈਂ।
ਜਨਸੰਖਿਆ ਪੱਖੋਂ ਭਾਰਤ ਜਿਹੜਾ ਨੰਬਰ ਵਨ ਤੇ ਆ ਗਿਆ, ਔਰ ਤੁਸੀਂ ਆਖਿਆ ਸਟੇਜ ਤੋਂ ਵੀ ਅਹ, ਜਿਹੜੇ ਕਿ ਹਿੰਦੂਆਂ ਨੂੰ ਚਾਰ ਬੱਚੇ ਘੱਟੋ ਘੱਟ ਪੈਦਾ ਕਰਨੇ ਚਾਹੀਦੇ ਆ।
ਬਿਲਕੁਲ ਜੀ, ਦੇਖੋ ਜੀ, ਤੁਸੀਂ ਭਾਰਤ ਵਿੱਚ ਜਿਹੜੇ ਮੁਸਲਮਾਨ ਰਹਿ ਰਹੇ ਨੇ ਉਹ ਭਾਰਤੀ ਹੀ ਨੇ, ਪਰ ਅਸੀਂ ਗੱਲ ਕਰ ਰਹੇ ਹਾਂ ਸਨਾਤਨ ਦੀ, ਅਸੀਂ ਗੱਲ ਕਰ ਰਹੇ ਹਾਂ ਹਿੰਦੂਤਵਾ ਦੀ, ਕਿਉਂਕਿ ਜਦੋਂ ਉਦੋਂ ਦੀਆਂ ਮੌਕੇ ਦੀਆਂ ਸਰਕਾਰਾਂ ਨੇ ਨਾਅਰਾ ਲਾਇਆ ਹਮ ਦੋ ਹਮਾਰੇ ਦੋ, ਉਹਦਾ ਅੱਜ ਇਹ ਨੁਕਸਾਨ ਹੈ ਕਿ ਉਹਨਾਂ ਦੀ ਆਬਾਦੀ ਤੀਹ ਕਰੋੜ ਤੋਂ ਵੀ ਵੱਧ ਹੋ ਗਈ ਹੈ ਤੇ ਸਾਡੀ ਆਬਾਦੀ ਬਹੁਤ ਘੱਟ ਰਹਿ ਗਈ ਹੈ। ਇਸ ਕਰਕੇ ਉਹ ਨਾਅਰੇ ਦੀ ਜ਼ਰੂਰਤ ਸੀਗੀ ਕਿ ਜਦੋਂ ਉਹ ਮੁਸਲਮਾਨਾਂ ਲਈ ਨਾਅਰਾ ਨਹੀਂ ਸੀ, ਉਦੋਂ ਦੀਆਂ ਸਰਕਾਰਾਂ ਨੇ ਸਿਰਫ ਜਿਹੜੇ ਸਨਾਤਨੀ ਸੀ, ਜਿਹੜੇ ਹਿੰਦੂ ਸੀ, ਜਿਹੜੇ ਸਿੱਖ ਸੀ, ਉਹਨਾਂ ਨੇ ਉਹਨਾਂ ਨੇ ਨਾਅਰਾ ਲਗਾਇਆ ਹਮ ਦੋ ਹਮਾਰੇ ਦੋ। ਮੁਸਲਮਾਨਾਂ ਦੀ ਅੱਜ ਕੱਲ੍ਹ ਮੈਂ ਆਪਣੀਆਂ ਧੀਆਂ ਭੈਣਾਂ ਦੀਆਂ ਗੱਲ ਕਰਦਾ, ਸਾਰੇ ਪੰਜਾਬ ਦੀਆਂ ਸਾਡੀਆਂ ਭੈਣਾਂ, ਸਾਡੀਆਂ ਧੀਆਂ ਮਾਡਰਨ ਨੇ, ਪਰ ਕਰੀਨਾ ਕਪੂਰ ਤੋਂ ਮਾਡਰਨ ਨਹੀਂ ਆ। ਕਰੀਨਾ ਕਪੂਰ ਤੀਸਰਾ ਬੱਚਾ ਕਰ ਰਹੀ ਆ, ਦੋ ਦੇ ਬੱਚੇ ਹੋ ਚੁੱਕੇ ਨੇ, ਤੀਸਰੇ ਉਹ ਪ੍ਰੈਗਨੈਂਟ ਆ। ਤੇ ਇਸ ਕਰਕੇ ਮੈਂ ਆਪਣੇ ਸਾਰੇ ਸਮਾਜ ਨੂੰ ਕਹਿਣਾ ਚਾਹੁੰਦਾ ਕਿ ਮਿਨੀਮਮ ਚਾਰ ਬੱਚੇ, ਜਿਹੜਾ ਸ਼ਖਸ ਆ ਆਪਣੇ ਬੱਚੇ ਪਾਲਣ ਜੋਗਾ, ਉਹ ਵੀ ਚਾਰ ਬੱਚੇ ਨਹੀਂ ਕਰ ਪਾ ਰਿਹਾ। ਉਹ ਕਹਿੰਦਾ ਨਹੀਂ ਹਮ, ਦੇਖੋ ਇੱਕ ਉਦਾਹਰਨ ਦੇਣਾ ਛੋਟੀ ਜੀ ਤੁਹਾਨੂੰ, ਮੰਨ ਲਓ ਅਸੀਂ ਕਹਿੰਦੇ ਸਾਡੇ ਦੋ ਬੱਚੇ, ਜੇ ਦੋ ਬੱਚੇ ਅਸੀਂ ਕਰ ਲਏ, ਉਹਨੂੰ ਪੜ੍ਹਾ ਲਿਖਾ ਕੇ ਬਹੁਤ ਕਾਬਿਲ ਬਣਾ ਲਿਆ, ਉਹ ਜੱਜ ਬਣ ਗਿਆ, ਵੱਡਾ ਅਫਸਰ ਬਣ ਗਿਆ, ਜਾਂ ਕੋਈ ਵੀ ਏ ਬੀ ਸੀ ਲਗਾ ਲਓ ਤੁਸੀਂ, ਹੈ ਨਾ, ਵੱਡੇ ਪੱਧਰ ਤੇ। ਪਰ ਸਾਡੇ ਘਰ ਮੁਸਲਮਾਨ ਜਿਹੜਾ ਪਹਿਰੇਦਾਰ ਹੋਏਗਾ ਉਹ ਵੀ ਮੁਸਲਮਾਨ, ਸਾਡਾ ਡਰਾਈਵਰ ਵੀ ਮੁਸਲਮਾਨ, ਸਾਡੇ ਘਰ ਸਫਾਈ ਕਰਨ ਵਾਲਾ ਵੀ ਮੁਸਲਮਾਨ, ਤੇ ਉਹ ਜਦੋਂ ਮਰਜ਼ੀ ਸਾਡੇ ਟੋਟੇ ਕਰਕੇ ਸਾਨੂੰ ਕੀ ਕਹਿੰਦੇ ਗਟਰ 'ਚ ਸੁੱਟ ਦੇਗਾ, ਫਿਰ ਆਪਾਂ ਕੀ ਕਰਾਂਗੇ? ਤੇ ਇਸ ਲਈ ਉਹ ਉਹ ਸਮਾਂ ਦੂਰ ਨਹੀਂ ਹੈ ਕਿ ਜਦੋਂ ਭਾਰਤ ਵਿੱਚੋਂ ਮੁਸਲਮਾਨ ਹੀ ਮੁਸਲਮਾਨ ਰਹਿ ਜਾਣ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ ਆ ਕਿ ਆਪਾਂ ਨੂੰ ਜਾਗਣਾ ਪੈਣਾ, ਸਾਰੇ ਸਮਾਜ ਨੂੰ ਇਕੱਠੇ ਹੋਣਾ ਪੈਣਾ। ਜਿਹੜੇ ਅਸੀਂ ਧਰਮ ਜਾਤ ਪਾਤ 'ਚ ਵੰਡੇ ਆ, ਸਾਨੂੰ ਇਕੱਠੇ ਹੋਣਾ ਪੈਣਾ।
Star T V News.